ਓਹੋ, ਠੰਡ 'ਚ ਤਾਂ ਭਾਂਡੇ ਨਹੀਂ ਲੋਟ ਆਉਂਦੇ, ਹੁਣ ਇੰਨੇ ਭਾਂਡੇ ਕਦੋਂ ਇਹ ਸਾਬਣ ਨਾਲ ਨਿਖਰੇ, ਸਾਰੇ ਚਿਕਨਾਈ ਚਿਕਨਾਈ ਜੰਮ ਜਾਂਦੀ ਹੈ।
ਚਕਨਾਈ ਚਕਨੂਈ ਤਾਂ ਨਾ ਰਮਨ 1 ਮਿੰਟ 'ਚ ਪੱਟੀ ਜਾਊਗੀ। ਮੈਂ ਨਾ ਦੁਕਾਨ ਤੋਂ ਤੈਨੂੰ ਉਹ ਲਿਕੁਇਡ dish wash ਆਉਂਦਾ ਜਿਹੜਾ, ਉਹ ਲਿਆ ਕੇ ਦਿੰਨਾ।
ਨਹੀਂ ਨਹੀਂ ਜੀ, ਉਹਦੀ ਕੋਈ ਜ਼ਰੂਰਤ ਨਹੀਂ, ਉਹਦੇ ਨਾਲ ਤਾਂ ਉਂਗਲਾਂ ਖਰਾਬ ਹੋ ਜਾਂਦੀਆਂ ਮੇਰੇ।
100 ਨਿੰਬੂਆਂ ਦੀ ਸ਼ਕਤੀ ਹੁੰਦੀ ਆ ਉਹਦੇ 'ਚ।
ਹੁੰਦੀ ਤਾਂ ਹੈਗੀ ਹੈ ਜੀ, ਪਰ ਤੁਸੀਂ ਮੈਨੂੰ ਨਿੰਬੂ ਹੀ ਲਿਆ ਕੇ ਦਿਓ, ਨਿੰਬੂ ਤੇ ਬਣਾ ਕੇ ਦਿਖਾਉਣੀ ਆ ਤੁਹਾਨੂੰ ਮੈਂ ਘਰੇ dish wash.
ਤੇ ਰਮਨ ਆਹ ਚਕਨਾਈ ਪੱਟੀ ਜਾਊਗੀ ਇੰਨੀ ਇੰਨੀ ਜਿਹੜੀ ਜੰਮੀ ਪਈ ਇਹਦੇ 'ਚ।
ਹਾਂਜੀ ਹਾਂਜੀ, ਵਧੀਆ ਪੱਟੀ ਜਾਊਗੀ।
150-200 ਰੁਪਏ ਦਾ ਆਉਂਦਾ ਉਹ, ਉਹ ਪੱਟਦਾ ਚਕਨਾਈ।
ਹਾਂਜੀ, ਆਉਂਦਾ ਤਾਂ ਹੈਗਾ, ਨਾਲੇ ਤਾਂ ਮਹਿੰਗਾ ਆਉਂਦਾ ਤੇ ਨਾਲੇ ਨੁਕਸਾਨ ਬਹੁਤ ਨੇਗੇ, ਮਤਲਬ ਸਾਬਣ ਹੋ ਗਈ ਜਾਂ ਉਹ ਚੀਜ਼। ਤੇ ਆਪਾਂ ਘਰੇ ਇੱਕ ਅਜਿਹੀ ਚੀਜ਼ ਬਣਾਉਣੀ ਆ, ਨਾ ਤਾਂ ਉਹਦੇ ਕੋਈ ਨੁਕਸਾਨ ਨਹੀਂ ਤੇ ਭਾਂਡੇ ਦੇਖੀ ਚਮਕਦੇ। ਤੁਸੀਂ ਲਿਆ ਕੇ ਦਿਓ ਨਿੰਬੂ, ਫਿਰ ਦੱਸਦੇ ਹਾਂ ਵੀ ਕਿਵੇਂ ਬਣਦਾ ਉਹ ਚੀਜ਼।
ਚੱਲ ਫਿਰ ਮੈਂ ਜਾਨਾ, ਲਿਆ ਕੇ ਦਿੰਦਾ।
ਲਓ ਜੀ, ਆਪਾਂ 300 ਗ੍ਰਾਮ ਨਿੰਬੂ ਲੈ ਆਂਦੇ। ਵੈਸੇ ਤਾਂ ਇਹ ਮਤਲਬ ਇਸ ਸੀਜ਼ਨ 'ਚ ਮਿਲ ਜਾਂਦੇ ਨੇ, ਪਰ ਘੱਟ ਹੀ ਮਿਲਦੇ ਨੇ। ਪਰ ਜਦੋਂ ਵੀ ਆਪਾਂ ਨਿੰਬੂ ਯੂਜ਼ ਕਰੀਏ ਤਾਂ ਉਹਨਾਂ ਦੇ ਜਿਹੜੇ ਛਿਲਕੇ ਨੇ ਉਹ ਆਪਾਂ ਸੰਭਾਲ ਕੇ ਰੱਖ ਲੈਣੇ ਨੇ।
ਠੀਕ ਹੈ। ਆਹ ਤਾਂ ਰਮਨ ਆਪਣੇ ਕੁਛ ਤਾਂ ਪੁਰਾਣੀ ਪਈ ਸੀਗੀ ਮੰਨ ਲਾ ਹਨਾ।
ਆ ਕੁਛ ਕੁਛ ਤਾਂ ਪਏ ਸੀ ਜੀ, ਹਾਂ।
ਹੂੰ,
ਤੇ ਇਹਨਾਂ ਦਾ ਆਪਾਂ ਜੂਸ ਕੱਢਿਆ ਹੋਇਆ ਤੇ ਇਕੱਲੇ ਛਿਲਕਿਆਂ ਤੋਂ ਹੀ ਬਣੂਗੀ ਇਹ ਚੀਜ਼। ਤੇ ਆਪਾਂ ਇਹ ਲਏ ਨੇ 300 ਗ੍ਰਾਮ ਤੇ 3 ਗਲਾਸ ਆਪਾਂ ਪਾ ਲਏ ਕੁੱਕਰ 'ਚ ਪਾਣੀ ਦੇ। ਇਹ ਤੁਸੀਂ ਕੋਈ ਹੋਰ ਭਾਂਡਾ ਵੀ ਲੈ ਸਕਦੇ ਹੋ ਤੇ ਨਹੀਂ ਤੁਸੀਂ ਕੁੱਕਰ 'ਚ ਵੀ ਪਾ ਸਕਦੇ ਹੋ ਜੀ।
ਠੀਕ ਹੈ ਜੀ।
ਲਓ ਜੀ, ਇਹ ਸਾਰੇ ਆਪਾਂ ਇਹਦੇ ਵਿੱਚ ਪਾ ਤੇ।
ਮਤਲਬ 3 ਗਲਾਸ ਪਾਣੀ ਲੈ ਕੇ ਤੇ ਉਹਦੇ 'ਚ ਆਪਾਂ ਆਹ ਨਿੰਬੂ ਪਾਤੇ ਤੇ ਆਹ ਰਮਨ ਰੀਠੇ।
ਇਹ ਹੈਗੇ ਨੇ ਜੀ ਰੀਠੇ, ਤੇ ਇਹਨਾਂ ਦੀਆਂ ਆਪਾਂ ਜਿਹੜੀਆਂ ਵਿੱਚ ਬੀਜ ਨੇ ਇਹ ਕੱਢ ਲੈਣੇ ਨੇ। ਇਹ ਰਾਤ ਦੇ ਭਿਉਂਤੇ ਹੋਏ ਨੇ ਜੀ, ਇਹ ਆਪਾਂ 10 ਤੋਂ 12 ਲਏ ਹੋਏ ਨੇਗੇ।
ਠੀਕ ਹੈ ਜੀ।
ਤੇ ਇਹ ਵੀ ਆਪਾਂ ਇਹਦੇ ਵਿੱਚ ਹੀ ਪਾਵਾਂਗੇ ਜੀ। ਪਹਿਲਾਂ ਆਪਾਂ ਇਹਨਾਂ ਦੇ ਬੀਜ ਕੱਢ ਲੈਣੇ ਹੈਗੇ।
ਠੀਕ ਹੈ। ਇਹ ਬੀ ਕੱਢ ਕੇ ਪਾਉਣੇ ਆ ਰੀਠੇ, ਸਿੱਧੇ ਨਹੀਂ ਪਾਉਣੇ ਮਤਲਬ ਹੈ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹ 'ਚ ਝੱਗ ਬਹੁਤ ਹੀ ਜ਼ਿਆਦਾ ਹੁੰਦੀ ਹੈ ਤੇ ਬਹੁਤ ਹੀ ਵਧੀਆ ਆਪਣਾ ਜਿਹੜਾ dish wash ਆ ਉਹ ਲਿਕੁਇਡ 'ਚ ਬਣ ਕੇ ਤਿਆਰ ਹੋਊਗਾ। ਤੇ ਇਹ ਤੋਂ ਆਪਾਂ ਸ਼ੈਂਪੂ ਵੀ ਬਣਾਇਆ ਸੀ ਜੀ, ਉਹਦਾ ਵੀ ਬਹੁਤ ਵਧੀਆ ਰਿਜ਼ਲਟ ਆਉਂਦਾ, ਬਹੁਤ ਝੱਗ ਕਰਦਾ ਹੈਗਾ ਜਿਹੜਾ ਇਹ ਰੀਠੇ ਨੇਗੇ।
ਠੀਕ ਹੈ ਜੀ। ਹੂੰ, ਹਾਂਜੀ। ਤੇ ਇਹ ਦੋਸਤੋ 10 ਰੁਪਈਆਂ ਦੇ 150 ਗ੍ਰਾਮ ਵਾਂਗੂ ਆ ਗਏ ਸੀਗੇ ਰੀਠੇ ਜਿਹੜੇ, 10-15 ਰੁਪਈਆਂ ਦੇ ਕਾਫੀ ਆ ਗਏ ਸੀ, ਜਾਂ 10 ਰੁਪਈਆਂ ਦੇ ਵੀ ਨਹੀਂ ਹੋਣੇ ਆਹ ਤਾਂ ਸਾਰੀ 10 ਕਿਲੋ।
ਹਾਂਜੀ ਹਾਂਜੀ, ਕਿਉਂਕਿ ਅਕਸਰ ਆਪਾਂ ਨਿੰਬੂ ਕੀ ਕਰਦੇ ਹਾਂ, ਕੋਈ ਵੀ ਮਤਲਬ ਚੀਜ਼ ਬਣਾਉਂਦੇ ਆਪਾਂ ਵੇਸਟ ਕਰਕੇ ਉਹਨਾਂ ਦੇ ਜਿਹੜੇ ਛਿਲਕੇ ਸੁੱਟ ਦਿੰਦੇ ਆਗੇ, ਤੇ ਉਹ ਤੋਂ ਆਪਾਂ ਤਿਆਰ ਥੋੜ੍ਹੇ ਜਿਹੇ ਆਪਾਂ ਰੀਠੇ ਮੰਗਾ ਕੇ, ਮਤਲਬ ਸਿਰਫ ਆਪਾਂ 5 ਰੁਪਈਆਂ ਵਿੱਚ ਆਪਣੀ ਇੱਕ ਵਧੀਆ dish wash ਘਰੇ ਤਿਆਰ ਕਰ ਸਕਦੇ ਹਾਂ ਲਿਕੁਇਡ 'ਚ, ਜਿਹੜੀ ਮਤਲਬ ਨਾ ਤਾਂ ਆਪਣੇ ਜਿਹੜੇ ਹੱਥ ਆ ਉਹ ਖਰਾਬ ਹੋਣਗੇ ਤੇ ਨਾਲ ਜਿਹੜੇ ਭਾਂਡੇ ਨੇ ਉਹ ਬਹੁਤ ਹੀ ਜ਼ਿਆਦਾ ਚਮਕਦਾਰ ਤੇ ਵਧੀਆ ਬਣ ਜਾਣਗੇ।
ਹੂੰ,
ਸੋ ਮਤਲਬ ਕੋਈ ਕੈਮੀਕਲ ਨਹੀਂ ਪਾਉਣਾ ਤੇ ਮਤਲਬ ਆਪਾਂ ਨੂੰ ਵੀ ਕੋਈ ਨੁਕਸਾਨ ਨਹੀਂ ਹੋਣਾ ਜੀ। ਵੀ ਜਿਵੇਂ ਪਹਿਲਾਂ ਵਾਲੀਆਂ ਔਰਤਾਂ ਸੀਗੀਆਂ ਜੀ, ਉਹ ਤਾਂ ਜਿਵੇਂ ਭਾਂਡੇ ਹੋ ਗਏ ਜੀ ਰੇਤੇ ਨਾਲ ਮਾਂਜ ਲਏ, ਸਵਾਹ ਨਾਲ ਮਾਂਜ ਲਏ, ਹਨਾ, ਵੀ ਕੋਈ ਨੁਕਸਾਨ ਨਹੀਂ।
ਸਵਾਹ ਨਾਲ, ਰੇਤੇ ਨਾਲ। ਹੂੰ,
ਪਰ ਅੱਜ ਕੱਲ੍ਹ ਮਤਲਬ ਜਿਵੇਂ ਜਿਵੇਂ ਚੱਲੀ ਜਾਂਦਾ ਉਵੇਂ ਉਵੇਂ ਢਲਣਾ ਪੈਂਦਾ ਜੀ। ਜਿਵੇਂ ਹੁਣ ਸਰਫ ਚੱਲ ਗਈ ਜਾਂ ਸਾਬਣ ਚੱਲ ਗਈ ਜਾਂ ਲਿਕੁਇਡ dish wash ਚੱਲ ਪਏ, ਉਹ ਆਪਾਂ ਯੂਜ਼ ਕਰਦੇ ਹਾਂ ਵੀ ਚੱਲ ਕੰਮ ਸੌਖਾ ਹੋ ਜੇ। ਪਰ ਜਿਹੜੀਆਂ ਵੇਸਟ ਚੀਜ਼ਾਂ ਉਹ ਆਪਾਂ ਜਿਹੜੀਆਂ ਉਹੀ ਸਿੱਟ ਦਿੰਦੇ ਹਾਂ, ਉਹ ਤੋਂ ਵੀ ਆਪਾਂ ਇੱਕ ਵਧੀਆ ਚੀਜ਼ਾਂ ਤਿਆਰ ਕਰ ਸਕਦੇ ਹਾਂ ਜੀ।
ਹਾਂਜੀ
ਹਾਂਜੀ, ਕਿਉਂਕਿ ਕਈ ਵਾਰ ਜਿਨ੍ਹਾਂ ਦੇ ਹੁਣ ਉਂਗਲਾਂ ਬਹੁਤ ਜ਼ਿਆਦਾ ਖਰਾਬ ਹੋ ਜਾਂਦੀਆਂ, ਹੁਣ ਜਿਵੇਂ ਮੈਂ ਇੱਥੋਂ ਤਾਂ ਆਪ ਜਮੀ ਨਹੀਂ ਮਤਲਬ ਲਿਕੁਇਡ ਕੋਈ ਵੀ ਚੀਜ਼ ਵਰਤੀ ਦੀ, ਉਂਗਲਾਂ ਉਹਦੀ ਖਰਾਬ ਹੋ ਜਾਂਦੀਆਂ ਨੇਗੀਆਂ।
ਹਾਂਜੀ। ਹੂੰ,
ਤੇ ਇਸ ਕਰਕੇ ਮਤਲਬ ਪਰਹੇਜ਼ ਹੀ ਚੰਗਾ ਜੀ, ਤੇ ਆਪਾਂ ਇਹ ਚੀਜ਼ਾਂ ਬਣਾ ਕੇ ਘਰੇ ਯੂਜ਼ ਕਰ ਸਕਦੇ ਹਾਂ, ਜਾਂ ਨਾਰਮਲ ਕੋਈ ਹੋ ਗਈ dish wash ਉਹ ਮਤਲਬ ਕਰ ਸਕਦੇ ਹਾਂ।
ਹਾਂਜੀ
ਜਿਹੜੀਆਂ ਜ਼ਿਆਦਾ ਤੇਜ਼ ਨੇ ਉਹ ਵੀ ਉਂਗਲਾਂ ਨੂੰ ਖਰਾਬ ਕਰਨ ਦਾ ਕਾਰਨ ਬਣਦੀਆਂ ਨੇ ਜੀ।
ਹਾਂਜੀ।
ਲਓ ਜੀ, ਆਪਾਂ ਮਤਲਬ ਜਿਹੜੇ ਇਹਨਾਂ ਦੇ ਬੀਜ ਸੀ ਉਹ ਅਲੱਗ ਕਰ ਲਏ, ਤੇ ਜਿਹੜੇ ਚ ਪਾਣੀ 'ਚ ਆਪਾਂ ਭਿਉਂਤੇ ਸੀ ਤੁਸੀਂ ਦੇਖ ਸਕਦੇ ਹੋ ਇਹ 'ਚ ਮਤਲਬ ਨਾਰਮਲ ਜਿਹੀ ਝੱਗ ਜਿਹੜੀ ਉਹ ਬਣ ਚੁੱਕੀ ਹੈ ਵੀ ਨਾਲ ਇਕੱਲੇ।
ਠੀਕ ਹੈ ਜੀ। ਹਿਲਾਇਆ ਵੀ ਨਹੀਂ ਆਪਾਂ ਤਾਂ ਕੋਈ ਇਹਨੂੰ ਬਾਹਲਾ ਨਾਲੇ।
ਹਾਂਜੀ ਹਾਂਜੀ।
ਹੂੰ,
ਤੇ ਲਓ ਜੀ, 10 ਤੋਂ 12 ਜਿਹੜੇ ਰੀਠੇ ਆ ਇਹ ਵੀ ਆਪਾਂ ਇਸ ਪਾਣੀ 'ਚ ਪਾ ਦਾਂਗੇ। 3 ਗਲਾਸ ਪਾਣੀ ਦੇ ਲਏ ਨੇਗੇ। ਗੈਸ ਨੂੰ ਔਨ ਕਰ ਦੇਣਾ ਜੀ।
ਠੀਕ ਹੈ ਜੀ।
ਇਹਨਾਂ ਨੂੰ ਮਤਲਬ ਉਬਾਲਣਾ ਰਮਨ ਹੁਣ?
ਹਾਂਜੀ, 2-3 ਸੀਟੀਆਂ ਵਜਾ ਦਾਂਗੇ ਜੀ ਆਪਾਂ।
ਠੀਕ ਹੈ ਜੀ। ਹੁਣ ਇਹਨਾਂ ਨੂੰ ਪਾ ਕੇ ਸਾਰਿਆਂ ਨੂੰ ਮਤਲਬ ਕੁੱਕਰ ਬੰਦ ਕਰਕੇ ਆਪਾਂ ਸੀਟੀਆਂ ਮਰਾ ਦੇਣੀਆਂ ਦੋ।
ਤੇ ਜੇ ਤੁਸੀਂ ਕੋਈ ਹਾਂਜੀ, ਤੇ ਜੇ ਤੁਸੀਂ ਕੋਈ ਦੂਜਾ ਨਾਰਮਲ ਭਾਂਡਾ ਲੈ ਰਹੇ ਹੋ ਜੀ, ਮਤਲਬ ਕੁੱਕਰ ਨਹੀਂ ਹੈਗਾ, ਤਾਂ ਤੁਸੀਂ 3-4 ਮਤਲਬ ਇਹਨੂੰ 3-4 ਉਬਾਲੇ ਦਵਾ ਦੇਣੇ ਨੇ, 15 ਤੋਂ 20 ਮਿੰਟ ਮਤਲਬ ਚੰਗੀ ਤਰ੍ਹਾਂ ਉਬਾਲੀ ਜਾਣਾ ਜੀ।
ਠੀਕ ਹੈ ਜੀ। ਹੁਣ ਆਪਾਂ ਸੀਟੀਆਂ ਵੱਜ ਜਾਂਦੀ ਏ ਤੇ।
ਜੇ ਕੋਈ ਹਾਂਜੀ, ਤੇ ਉਸ ਤੋਂ ਬਾਅਦ ਦੱਸਾਂਗੇ ਜੀ ਕੀ ਕਰਨ ਅੱਗੇ। ਲਓ ਜੀ, 2 ਸੀਟੀਆਂ ਵੱਜੀਆਂ ਸੀ 2-3, ਤੇ ਹੁਣ ਆਪਾਂ ਗੈਸ ਬੰਦ ਕਰਤਾ ਸੀ ਤੇ ਹੁਣ ਆਪਾਂ ਇਹਨੂੰ ਖੋਲ ਲੈਣਾ। ਥੋੜਾ ਟਾਈਮ ਹੋ ਗਿਆ ਸੀਗਾ ਵੱਜੀਆਂ ਨੂੰ, ਭਾਫ ਜਿਹੜੀ ਚੰਗੀ ਤਰ੍ਹਾਂ ਨਿਕਲ ਚੁੱਕੀ।
ਠੀਕ ਹੈ ਜੀ। ਮਤਲਬ ਸੀਟੀਆਂ ਮਰਾ ਕੇ ਆਪਾਂ ਕੁਛ ਟਾਈਮ ਇਹਨੂੰ ਸਾਹ ਦਬਾ ਦੇਣਾ।
ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਜੀ।
ਹੂੰ।
ਇਕੱਲੇ ਪਾਣੀ, ਮਤਲਬ ਜਿਹੜੇ ਵਿੱਚ ਪਾਣੀ ਆ ਉਹਨੂੰ ਤਾਂ ਆਪਾਂ ਊਂ ਯੂਜ਼ ਕਰਾਂਗੇ ਜੀ, ਜਿਹੜੇ ਰੀਠੇ ਨੇਗੇ ਤੇ ਨਿੰਬੂ ਆ ਉਹਨੂੰ ਆਪਾਂ ਇੱਕ ਮਿਕਸੀ 'ਚ ਪਾ ਲਾਂਗੇ ਜੀ।
ਠੀਕ ਹੈ। ਠੀਕ ਹੈ, ਇਹਨੂੰ ਗ੍ਰਾਈਂਡ ਕਰਨਾ ਆਪਾਂ।
ਹਾਂਜੀ, ਪੇਸਟ ਤਿਆਰ ਕਰਕੇ ਨਾ।
ਨਿੰਬੂ ਨੂੰਬੂ ਤੇ ਰੀਠੇ ਸਾਰਾ ਮਟੀਰੀਅਲ ਮਤਲਬ ਜਿਹੜਾ ਉਬਲਿਆ ਹੈਗਾ ਆਪਣਾ, ਉਹਨੂੰ ਆਪਾਂ ਗ੍ਰਾਈਂਡ ਕਰ ਲੈਣਾ।
ਹਾਂਜੀ, ਤੇ ਸਮੈਲ ਦੇਖੋ ਕਿੰਨੀ ਵਧੀਆ ਆ ਰਹੀ ਹੈ।
ਕਿੱਡੀ ਫਰੈਸ਼ ਫਰੈਸ਼ ਸਮੈਲ ਆ ਰਹੀ ਹੈ ਰਮਨ, ਹਨਾ ਜਿਵੇਂ ਉਹ।
ਹਾਂਜੀ ਹਾਂਜੀ, ਕਿਉਂਕਿ ਜਿਹੜੇ ਨਿੰਬੂ ਆਪਾਂ ਵੇਸਟ ਕਰਕੇ ਸੁੱਟਦੇ ਆ ਹਨਾ, ਵੀ ਇਹਨਾਂ ਨੂੰ ਆਪਾਂ ਯੂਜ਼ ਕਰ ਸਕਦੇ ਆ, ਮਤਲਬ ਇੱਕ ਬਹੁਤ ਵਧੀਆ dish wash ਬਣਾ ਸਕਦੇ ਆ ਲਿਕੁਇਡ 'ਚ।
ਹੂੰ। ਹਾਂਜੀ।
ਤੇ ਆਪਣੇ ਮਤਲਬ ਜਿੰਨੇ ਵੀ ਗੰਦੇ ਤੋਂ ਗੰਦੇ ਭਾਂਡੇ ਹੋਣ, ਜਿਹੜੇ ਮਤਲਬ ਦਾਗ ਲੈਂਦੀ ਨਹੀਂ ਹੈਗੇ ਜਾਂ ਬਹੁਤ ਹੀ ਜ਼ਿਆਦਾ ਮੱਚ ਜਾਂਦੇ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਕਰ ਦਿੰਦਾ ਜੀ।
ਹੂੰ, ਖੁਸ਼ਬੂ ਕਿੱਡੀ ਵਧੀਆ ਆਈ ਜਾਂਦੀ ਹੈ, ਫਰੈਸ਼ ਫਰੈਸ਼ ਹੋ ਗਈ ਸਾਰੀ ਰਸੋਈ ਹਨਾ।
ਹਾਂਜੀ, ਸਹੀ ਗੱਲ ਹੈ ਜੀ।
ਹੂੰ, ਮਹਿਕਣ ਲੱਗ ਗਈ ਦੋਸਤੋ ਕਿਚਨ, ਇੰਨੀ ਘੈਂਟ ਖੁਸ਼ਬੂ ਆ ਰਹੀ ਹੈ ਨਿੰਬੂਆਂ ਦੀ।
ਤੇ ਜਿਨ੍ਹਾਂ ਦੀਆਂ ਉਂਗਲਾਂ ਬਹੁਤ ਜ਼ਿਆਦਾ ਖਰਾਬ ਹੁੰਦੀਆਂ ਨੇਗੀਆਂ, ਤੇ ਉਹਨਾਂ ਵਾਸਤੇ ਵੀ ਬਹੁਤ ਹੀ ਫਾਇਦਾ ਕਰਦੇ ਨੇ ਜੀ, ਮਤਲਬ ਵੀ ਕੋਈ ਨੁਕਸਾਨ ਨਹੀਂ ਕਰਦੇ ਇਹਦਾ।
ਹੂੰ। ਮਤਲਬ ਹੱਥਾਂ ਨੂੰ ਨੁਕਸਾਨ ਨਹੀਂ ਹੁੰਦਾ ਭਾਂਡੇ ਭੁੰਡੇ ਮਾਂਜਣ ਵੇਲੇ।
ਹਾਂਜੀ, ਸਹੀ ਗੱਲ ਹੈ ਜੀ। ਤੇ ਲਓ ਜੀ, ਇਹਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਜੀ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਤੇ ਇਸ ਪ੍ਰਕਾਰ ਬਣ ਜੂਗਾ ਇਹ।
ਇਹਦਾ ਹੁਣ ਜਮਾ ਕਿੱਡਾ ਘੈਂਟ ਪੇਸਟ ਬਣ ਗਿਆ ਨਾ, ਕਾਫੀ ਵਰਗਾ।
ਹਾਂਜੀ, ਤੇ ਇਹਦੇ ਵਿੱਚ ਆਪਾਂ ਸਿਰਫ ਜਿਹੜਾ ਕੁੱਕਰ ਵਾਲਾ ਪਾਣੀ ਹੈ ਇਹੀ ਵਰਤਾਂਗੇ ਜੀ। ਤੇ ਇਸ ਪੇਸਟ ਵਿੱਚ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਜਾਂ ਇਦਾਂ ਹੀ ਇਹਦਾ ਜਿਹੜਾ ਸਾਰਾ ਆਪਾਂ ਰਸ ਹੈ ਉਹ ਕੱਢ ਲਾਂਗੇ ਜੀ।
ਠੀਕ ਹੈ ਜੀ। ਠੀਕ ਹੈ, ਰਸ ਕੱਢ ਲੈਣਾ, ਜੇ ਨਾ ਨਿਕਲੇ ਤਾਂ ਆਪਾਂ ਮਤਲਬ ਪਾਣੀ ਘੋਲ ਲੈਣਾ।
ਹਾਂਜੀ, ਥੋੜਾ ਜਿਹਾ ਪਾਣੀ ਪਾ ਕੇ ਉਹ ਕਰ ਲੈਣੀ ਹੈ, ਇਹਦੇ ਵਿੱਚ ਘੋਲ ਲਾਂਗੇ ਮਿਕਸੀ ਵਿੱਚ।
ਠੀਕ ਹੈ ਜੀ।
ਤੇ ਇਸ ਪ੍ਰਕਾਰ ਆਪਾਂ ਸਾਰਾ ਰਸ ਕੱਢ ਲੈਣਾ ਜੀ। ਤੇ ਨਹੀਂ ਆਪਾਂ ਪਾਣੀ ਇਹਦੇ ਵਿੱਚ ਆਪਾਂ ਹੋਰ ਨਹੀਂ ਪਾਉਣਾ, ਬਸ ਇਹੀ ਯੂਜ਼ ਕਰਨਾ ਜੀ।
ਠੀਕ ਹੈ।
ਤੇ ਇਹਨੂੰ ਆਪਾਂ ਚਮਚ ਦੀ ਸਹਾਇਤਾ ਨਾਲ ਸੈੱਟ ਕਰ ਲਾਂਗੇ। ਥੋੜਾ ਜਿਹਾ ਕੱਢਣ 'ਚ ਤਾਂ ਔਖਾਈ ਜੀ ਆਊਗੀ, ਪਰ ਵਧੀਆ ਨਿਕਲ ਜੂਗਾ ਜੀ ਇਹ।
ਠੀਕ ਹੈ ਜੀ।
ਤੇ ਹੁਣ ਜਿਹੜਾ ਪਾਣੀ ਆਪਾਂ ਇਹਦੇ ਵਿੱਚ ਮਿਕਸ ਕਰ ਲੈਣਾ ਗਾ ਤੇ ਪੇਸਟ ਬਣਾ ਕੇ ਤੇ ਇਹਦਾ ਸਾਰਾ ਜਿਹੜਾ ਜੂਸ ਉਹ ਕੱਢ ਲਾਂਗੇ ਜੀ ਆਪਾਂ। ਤੇ ਝੱਗ ਦੇਖੋ ਬਹੁਤ ਹੀ ਜ਼ਿਆਦਾ।
ਇਹ ਤਾਂ ਝੱਗ ਦੇਖੋ ਰਮਨ, ਹੁਣੀ ਬਣਨ ਲੱਗ ਗਈ ਨਾ।
ਹਾਂਜੀ ਹਾਂਜੀ, ਇੱਕ ਮਿੰਟ ਮੈਂ ਕੱਢ ਕੇ ਦਿਖਾਉਣੀ ਆ ਜੀ।
ਹੂੰ।
ਇਹ ਥੋੜਾ ਜਿਹਾ ਗਾੜਾ ਹੋ ਗਿਆ ਤੇ ਪਾਣੀ ਆਪਾਂ ਬਸ ਆਹ ਕੁੱਕਰ ਵਾਲਾ ਪਾ ਕੇ ਤੇ ਜਿਹੜਾ ਪੇਸਟ ਆ ਉਹ ਕੱਢ ਲਾਂਗੇ ਜੀ ਸਾਰਾ। ਲਓ ਜੀ, ਇਸ ਪ੍ਰਕਾਰ ਆਪਾਂ ਪੇਸਟ ਜਿਹਾ ਬਣਾ ਲੈਣਾ ਇਹਦਾ, ਪਾਣੀ ਵਿੱਚ ਆਪਾਂ ਇਹੀ ਐਡ ਕਰਕੇ ਨਾ।
ਠੀਕ ਹੈ ਜੀ, ਮਤਲਬ ਫਿਲਟਰ ਜਿਹਾ ਹੋ ਜਾਊਗਾ ਰਮਨ ਹਨਾ। ਆਹ ਦੇਖੋ ਦੋਸਤੋ ਕਿੱਡਾ ਮਤਲਬ ਉਹ ਫਿਲਟਰ ਹੋ ਕੇ ਨਿਕਲ ਰਿਹਾ ਵਿੱਚੋਂ ਇਹਦੇ।
ਹਾਂਜੀ ਹਾਂਜੀ।
ਤੇ ਇਹੀ ਹੈ ਰਮਨ ਫਿਰ ਆਪਣਾ ਸ਼ੋ।
ਹਾਂਜੀ ਹਾਂਜੀ, ਇਹੀ ਹੈ ਜਿਹਦੇ ਵਿੱਚ ਪਾਣੀ ਹੋਰ ਪਾ ਕੇ ਮੈਂ ਸਾਰਾ ਕੁਝ ਦੱਸੂ ਵੀ ਆਪਾਂ ਕਿਵੇਂ ਬਣਾ ਸਕਦੇ ਹਾਂ। ਤੇ ਬਿਲਕੁਲ ਉਹਦੇ ਵਰਗੇ ਆਪਾਂ ਕਲਰ ਬਣਾਵਾਂਗੇ ਵੀ ਆਪਾਂ ਨੂੰ ਐ ਡਾਊਟ ਨਾ ਰਵੇ ਵੀ ਇਹ ਤਾਂ ਵਧੀਆ ਨਹੀਂ ਲੱਗ ਰਿਹਾ।
ਹੂੰ। ਠੀਕ ਹੈ।
ਸਾਰਾ ਕੁਝ ਉਵੇਂ ਹੀ ਦੱਸਾਂਗੇ ਜੀ ਵੀ ਆਪਾਂ ਕਿਵੇਂ ਬਣਾ ਸਕਦੇ ਹਾਂ।
ਮਤਲਬ ਮਨ ਟਿਕਾਉਣ ਲਈ ਕਲਰ ਵੀ ਉਹੋ ਜਿਹਾ ਬਣਾਵਾਂਗੇ ਨਾ, ਕਿਉਂਕਿ ਇਹ ਤਾਂ ਖਾਕੀ ਜਿਹਾ ਹੋ ਗਿਆ।
ਹਾਂਜੀ ਹਾਂਜੀ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਹੂੰ।
ਤੇ ਲਓ ਜੀ, ਸਾਰਾ ਕੁਝ ਉਹ ਕਰਾਂਗੇ। ਪਾਣੀ ਸਿਰਫ ਆਪਾਂ ਕੁੱਕਰ ਵਾਲਾ, ਪਹਿਲਾਂ ਵੀ ਦੱਸਿਆ ਵੀ ਆਪਾਂ ਹੋਰ ਪਾਣੀ ਨਹੀਂ ਪਾਉਣਾ, ਨਹੀਂ ਤਾਂ ਫਿਰ ਇਹ ਖਰਾਬ ਹੋ ਜਾਊਗਾ, ਸਮੈਲ ਜੀ ਉਹ ਹੋ ਜੂ, ਖਰਾਬ ਹੋ ਜੂਗੀ ਇਹਦੀ।
ਹਾਂਜੀ।
ਇਸ ਕਰਕੇ ਜਿਹੜਾ ਪਾਣੀ ਉਬਲਿਆ ਹੋਇਆ ਜੀ, ਜਿਹਦੇ 'ਚ ਆਪਾਂ ਉਬਾਲੇ ਰੀਠੇ, ਬਸ ਉਹੀ ਪਾਣੀ ਯੂਜ਼ ਕਰਨਾ। ਤੇ ਜੇਕਰ ਹੋਰ ਵੀ ਜ਼ਰੂਰਤ ਪਵੇ ਤਾਂ ਤੁਸੀਂ ਪਾਣੀ ਨੂੰ ਉਬਾਲ ਕੇ ਚੰਗੀ ਤਰ੍ਹਾਂ ਪਾ ਸਕਦੇ ਹੋ ਇਹਦੇ ਵਿੱਚ।
ਠੀਕ ਹੈ ਜੀ।
ਪਰ ਊਂ ਨਾ ਪਾਣੀ ਪਾਇਓ ਜੀ ਕੋਈ, ਜਿਵੇਂ ਉਹ ਟੂਟੀ ਸਿੱਧਾ ਨਹੀਂ ਪਾਉਣਾ ਜੀ।
ਮਤਲਬ ਸਿੱਧਾ ਨਹੀਂ ਪਾਉਣਾ ਪਾਣੀ, ਜਾਂ ਆਪਣਾ ਆਰਓ ਵਾਲਾ ਪਾਉਣਾ ਤੇ ਜਾਂ ਉਬਾਲ ਕੇ ਪਾਉਣਾ, ਕਿਉਂਕਿ ਫਿਰ ਖਰਾਬ ਹੋਣ ਦਾ ਡਰ ਰਹੂਗਾ, ਮੁਸ਼ਕਣ ਦਾ ਡਰ ਰਹੂਗਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ।
ਤੇ ਇਸ ਲੋੜ ਆਪਾਂ ਹੁਣ ਸਾਰਾ ਕੱਢ ਲਈਏ ਇਹਨੂੰ, ਕਿਉਂਕਿ ਦੋਸਤੋ ਇਹ ਥੋੜਾ ਜਿਹਾ ਟਾਈਮ ਦਾ ਕੰਮ ਹੈਗਾ, ਤੇ ਕੱਢ ਕੇ ਆਪਾਂ ਫਿਰ ਮਿਲਦੇ ਹਾਂ।
ਹਾਂਜੀ। ਲਓ ਜੀ, ਕੁੱਕਰ ਵਾਲਾ ਸਾਰਾ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਇਸ ਪ੍ਰਕਾਰ ਬਣ ਜੂ ਇਹ dish wash.
ਹਾਂਜੀ, ਗਾੜਾ ਗਾੜਾ ਬਣ ਜਾਣਾ ਦੋਸਤੋ। ਤੇ ਇਹ ਦੋਸਤੋ ਜੇ ਚਾਹ ਪੁੰਨੀ ਨਾਲ ਨਾ ਨਿਕਲੇ ਤਾਂ ਆਪਾਂ ਕੱਪੜੇ ਨਾਲ ਕੱਢ ਸਕਦੇ ਹੈਗੇ।
ਹਾਂਜੀ, ਤੇ ਇਹਦਾ ਆਪਾਂ ਹਾਂਜੀ ਹਾਂਜੀ, ਚਾਹ ਪੁਣਨੀ ਥੋੜਾ ਟਾਈਮ ਲੱਗਦਾ ਨਿਕਲਦਾ ਤਾਂ ਵਧੀਆ, ਚਾਹ ਪੁਣਨੀ ਨਾਲ ਹੀ ਕੱਢਿਆ ਹੋਇਆ ਜੀ।
ਹਾਂਜੀ,
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਵੀ ਥੋੜਾ ਜਿਹਾ ਫੂਡ ਕਲਰ।
ਠੀਕ ਹੈ, ਮਤਲਬ ਰੰਗ ਆ ਜਿਹੜਾ ਉਹਦੇ ਵਰਗਾ ਹੋ ਜੇ।
ਹਾਂਜੀ, ਇਹ ਯੈਲੋ ਕਲਰ ਪਾਇਆ ਜੀ, ਮਤਲਬ ਜੇ ਆਪਾਂ ਨੂੰ ਐਵੇਂ ਲੱਗੇ, ਇਹ ਵੈਸੇ ਆਪਸ਼ਨਲ ਹੈ, ਪਾਉਣਾ ਤਾਂ ਪਾ ਦਿਓ, ਤਾਂ ਨਹੀਂ ਤਾਂ ਜ਼ਰੂਰਤ ਵੀ ਨਹੀਂ ਹੈਗੀ ਜੀ।
ਮਨ ਦੀ ਤਸੱਲੀ ਵਾਸਤੇ ਆਪਾਂ ਪਾ ਸਕਦੇ ਹਾਂ।
ਮਨ ਦੀ ਤਸੱਲੀ ਵਾਸਤੇ ਵੀ ਉਹਦੇ ਵਾਂਗੂ ਹੀ ਲੱਗੇ। ਚਲੋ ਥੋੜਾ ਜਿਹਾ ਆਪਾਂ ਪਾ ਲਿਆ ਜੀ ਵਿੱਚ ਕਲਰ।
ਜਮਾਂ ਹੀ ਰਮਨ ਉਹਦੇ ਵਰਗਾ ਕਲਰ ਹੋ ਗਿਆ ਤਾਂ dish wash ਹੀ ਬਣ ਗਿਆ ਜਮਾਂ ਯਾਰ।
ਹਾਂਜੀ ਹਾਂਜੀ, ਤੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਇੱਕ ਚੀਜ਼ ਆਪਾਂ ਹੋਰ ਐਡ ਕਰਾਂਗੇ ਜੀ, ਉਹ ਆਪਾਂ ਖੁੱਲੇ ਭਾਂਡੇ 'ਚ ਐਡ ਕਰਾਂਗੇ, ਜਿਵੇਂ ਆਹ ਖੁੱਲਾ ਇਹਨੂੰ ਆਪਾਂ ਥੋੜੇ ਟਾਈਮ ਵਾਸਤੇ ਐਵੇਂ ਰੱਖਾਂਗੇ।
ਹਾਂਜੀ,
ਉਹ ਹੈਗਾ ਜੀ ਬੇਕਿੰਗ ਸੋਡਾ, ਫੁੱਲ ਇੱਕ ਚਮਚ ਭਰ ਕੇ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਬੇਕਿੰਗ ਸੋਡਾ। ਬੇਕਿੰਗ ਸੋਡਾ ਪਾਉਣਾ ਜੀ, ਬੇਕਿੰਗ ਪਾਊਡਰ ਅਲੱਗ ਚੀਜ਼ ਹੈ ਤੇ ਬੇਕਿੰਗ ਜਿਹੜਾ ਸੋਡਾ ਉਹ ਅਲੱਗ ਚੀਜ਼ ਹੈ ਜੀ।
ਠੀਕ ਹੈ।
ਤੇ ਬੇਕਿੰਗ ਸੋਡਾ ਪਾਉਣਾ ਜੀ, ਹਾਂ, ਇਹਦੇ ਵਿੱਚ।
ਬੇਕਿੰਗ ਸੋਡਾ ਪਾਉਣਾ ਆਪਾਂ। ਠੀਕ ਹੈ ਜੀ, ਬੇਕਿੰਗ ਸੋਡੇ ਦਾ ਆਪਾਂ ਇੱਕ ਚਮਚ ਭਰ ਕੇ ਪਾ ਦੇਣਾ।
ਹਾਂਜੀ, ਤੇ ਲਓ ਜੀ, ਇੱਕ ਚਮਚ ਆਪਾਂ ਇਹਦੇ ਵਿੱਚ ਪਾਤਾ ਬੇਕਿੰਗ ਸੋਡਾ।
ਇਹਦੇ ਨਾਲ ਰਮਨ ਮੰਨ ਕੇ ਚੱਲ ਰੀਠਾਂ ਨਾਲ ਤਾਂ ਝੱਗ ਝੁੱਗ ਬਣੂਗੀ ਹਨਾ, ਤੇ ਇਹਦੇ ਨਾਲ ਸਫਾਈ ਆ ਜਾਊਗੀ ਹੋਰ ਵੀ।
ਹਾਂਜੀ, ਨਿੰਬੂ ਤੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਸਫਾਈ ਹੁੰਦੀ ਹੈ, ਕਲੀਨ ਕਰਨ ਦੇ ਕੰਮ ਆਉਂਦਾ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ,
ਤੇ ਦੂਜੀ ਗੱਲ ਦੋਸਤੋ, ਭਾਂਡਿਆਂ ਚੋਂ ਮਤਲਬ ਖੁਸ਼ਬੂ ਵੀ ਬੜੀ ਸੋਹਣੀ ਆਊਗੀ, ਨਿੰਬੂ ਦੀ ਖੁਸ਼ਬੂ ਆਊਗੀ ਭਾਂਡਿਆਂ ਚੋਂ ਮਤਲਬ ਹਨਾ।
ਹਾਂਜੀ,
ਨਾਲੇ ਕੋਈ ਵੀ ਮਤਲਬ ਕੈਮੀਕਲ ਵਾਲੀ ਚੀਜ਼ ਨਹੀਂ ਹੈਗੀ, ਸਾਰਾ ਆਰਗੈਨਿਕ ਮਤਲਬ ਚੀਜ਼ਾਂ ਨੇ।
ਝੱਗ ਦੇਖੋ ਜੀ ਕਿੰਨੀ ਵਧੀਆ ਚੜਨ ਲੱਗ ਗਈ।
ਹੂੰ ਹੂੰ
ਤੇ ਕੱਪੜੇ ਮਤਲਬ ਜਿਹੜੇ ਭਾਂਡੇ ਵੀ ਉਹ ਵੀ ਬਹੁਤ ਸੋਹਣੇ ਨਿਕਲਣਗੇ। ਉਹ ਵੀ ਜਿਵੇਂ ਟਾਈਲਾਂ ਨਹੀਂ ਸਾਫ਼ ਹੋ ਰਹੀਆਂ ਜਾਂ ਹੋਰ ਵੀ ਕੋਈ ਟੂਟੀਆਂ ਨੇ, ਸ਼ੈਂਕ ਨੇ ਹਨਾ, ਉਹ ਵੀ ਬਹੁਤ ਹੀ ਵਧੀਆ ਸਾਫ਼ ਹੋ ਜਾਣਗੇ, ਜਿਵੇਂ ਸਟੀਲ ਦੇ ਸਿੰਕ ਜਾਂ ਦੂਜੇ ਹੁੰਦੇ ਨੇ ਜੀ ਵੀ, ਉਹ ਵੀ।
ਹੂੰ ਠੀਕ ਹੈ ਜੀ। ਦੇਖੋ ਦੋਸਤੋ ਝੱਗ ਦੇਖੋ ਪਹਿਲਾਂ ਤੁਸੀਂ, ਝੱਗ ਕਿੰਨੀ ਬਣਨ ਲੱਗ ਗਈ।
ਹਾਂਜੀ, ਤੇ ਇਹਨੂੰ ਖੁੱਲੇ ਭਾਂਡੇ 'ਚ ਹੀ ਮਿਕਸ ਕਰਕੇ ਆਪਾਂ ਐਵੇਂ ਹੀ ਰੱਖ ਦੇਣਾ 2-3 ਮਿੰਟ।
ਤੇ ਹਾਂਜੀ ਹਾਂਜੀ ਹਾਂਜੀ, ਦੇਖੋ ਜੀ ਕੈਮਰਾ ਹਲਵਾਤਾ ਸੀ। ਤੇ ਦੋਸਤੋ ਤੁਸੀਂ ਨਾ ਮਤਲਬ ਵੀਡੀਓ ਨਾਲ ਜੁੜੇ ਰਹੋ, ਹਾਲੇ ਵੀਡੀਓ ਦੇਖੀ ਚੱਲੋ, ਤੁਹਾਨੂੰ ਭਾਂਡੇ ਮਾਂਜ ਕੇ ਵੀ ਦਿਖਾਊਗੀ ਰਮਨ, ਮਤਲਬ ਕਿੱਡੇ ਘੈਂਟ ਸਾਫ਼ ਹੁੰਦੇ ਆ ਦੇਖਿਓ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਤੇ ਹੁਣ ਆਪਾਂ ਇਹਨੂੰ ਐਵੇਂ ਹੀ ਰੱਖ ਦਾਂਗੇ 2 ਮਿੰਟ, ਤੇ ਉਸ ਤੋਂ ਬਾਅਦ ਕਿਸੇ ਵੀ ਕੰਟੇਨਰ 'ਚ ਆਪਾਂ ਸਟੋਰ ਕਰਕੇ ਰੱਖ ਲੈਣਾ। ਮੈਂ ਇੱਕ ਪਾਣੀ ਵਾਲੀ ਬੋਤਲ ਲਈ ਹੈ ਜੀ, ਤੇ ਇੱਥੇ ਮੈਂ ਇਹਦੇ ਕੱਢ ਲਈ ਮੋਰੀ ਥੋੜੀ ਜੀ ਢੱਕਣ 'ਚ।
ਹਾਂਜੀ, ਠੀਕ ਹੈ, ਢੱਕਣੇ 'ਚ ਮੋਰੀ ਕੱਢ ਲਈ ਰਮਨ।
ਹਾਂਜੀ, ਵੀ ਜਿਹੜੇ ਵੀ ਆਪਾਂ ਪਾ ਕੇ ਭਾਂਡੇ ਸਾਫ਼ ਕਰ ਸਕੀਏ। ਤੇ ਲਓ ਜੀ,
ਤੇ ਦੋਸਤੋ ਇਹਦਾ ਨਾ ਮਤਲਬ ਜੇ ਆਪਾਂ ਢੱਕਣ ਵੀ ਬੰਦ ਕਰਕੇ ਰੱਖ ਦਿਆਂਗੇ ਤਾਂ ਰੀਠਾਂ ਦੀ ਮਤਲਬ ਤੇ ਉਹਦੀ ਬੇਕਿੰਗ ਸੋਡੇ ਦਾ ਕਰਕੇ ਗੈਸ ਨਹੀਂ ਬਣਦੀ, ਉਹ ਵੀ ਬੋਤਲ ਵੀ ਫੁੱਲ ਜਾਂਦੀ ਹੈ ਰਮਨ ਹਨਾ।
ਹਾਂਜੀ, ਇਸ ਕਰਕੇ ਬਾਹਰ ਹੀ ਉਹ ਕਰਨਾ ਤੇ ਢੱਕਣ 'ਚ ਮੋਰੀ ਕੱਢੀ ਹੋਣੀ ਚਾਹੀਦੀ ਆ, ਵੀ ਜਿਹੜੀ ਗੈਸ ਉਹ ਮਤਲਬ ਬਾਹਰ ਨਿਕਲੀ ਜਾਵੇ।
ਹਾਂਜੀ, ਤੇ ਹਾਂ ਹਾਂ, ਬਾਕੀ ਦੋਸਤੋ ਆਪਣੇ ਪਿੰਡਾਂ ਦੇ ਤਾਂ ਜਿਵੇਂ ਤੁਹਾਨੂੰ ਪਤਾ ਹੀ ਆ, ਇਕੱਠੇ ਟੱਬਰ ਹੁੰਦੇ ਆ, ਵੱਡੇ ਪਰਿਵਾਰ ਹੁੰਦੇ ਆ, ਤੇ ਟੋਕਰਾ ਟੋਕਰਾ ਭਾਂਡਿਆਂ ਦਾ ਹੋ ਜਾਂਦਾ।
<laughs> ਸਹੀ ਗੱਲ ਆ ਜੀ, ਤੇ ਮਾਂਜਣ ਦਾ ਮਜ਼ਾ ਹੀ ਆ ਜਾਂਦਾ ਜੀ ਇਹ ਚੀਜ਼ ਨਾਲ।
ਤੇ ਇਹ ਮਤਲਬ ਵਧੀਆ ਸਾਫ਼। ਹਾਂਜੀ ਹਾਂਜੀ।
ਤੇ ਪਹਿਲਾਂ ਵੀ ਮਤਲਬ ਬਣਾਈ ਸੀ, ਪਹਿਲਾਂ ਇੱਕ ਆਪਾਂ ਸਾਬਣ ਬਣਾਈ ਸੀ, ਉਹ ਵੀ ਬਹੁਤ ਕਾਰਗਰ ਸਿੱਧ ਹੋਈ, ਬਹੁਤ ਵਧੀਆ ਸੀਗੀ।
ਉਹ ਜਿਹੜੀ ਸਵਾਹ ਵਾਲੀ ਬਣਾਈ ਸੀ, ਉਹ ਵੀ ਬੜੀ ਕੰਮ ਦੀ ਚੀਜ਼ ਸੀ ਦੋਸਤੋ।
ਸਵਾਹ ਤੋਂ ਬਣਾਈ ਸੀ ਜੀ। ਹਾਂਜੀ ਹਾਂਜੀ ਹਾਂਜੀ।
ਤੇ ਚਲੋ ਰਮਨ, ਹੁਣ ਪਾਈਏ ਇਹਨੂੰ ਆਪਾਂ ਬੋਤਲ 'ਚ।
ਤੇ ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਬੋਤਲ 'ਚ ਪਾ ਲਾਂਗੇ ਜੀ।
ਠੀਕ ਹੈ ਜੀ, ਹੁਣ ਬੋਤਲ ਭਰ ਲਈਏ ਆਪਾਂ।
ਲਓ ਜੀ, ਆਪਾਂ 1.5 ਬੋਤਲ ਭਰ ਲਈ, ਕਾ ਭਰ ਗਈ ਤੇ ਅੱਧੀ ਆਹ ਜੀ, ਤੇ ਬਹੁਤ ਵਧੀਆ ਮਤਲਬ ਕਾਫੀ।
ਹਾਂਜੀ, 5 ਰੁਪਈਆਂ 'ਚ, 5-10 ਰੁਪਈਆਂ 'ਚ ਦੋਸਤੋ ਡੇਢ ਬੋਤਲ ਭਰ ਗਈ। ਤੇ ਇੱਧਰ ਦੇਖੋ ਤੁਸੀਂ, ਆਹ ਜਿਹੜਾ ਆਉਂਦਾ ਆਪਣਾ ਹਨਾ ਰਮਨ, ਇਹ 55 ਰੁਪਈਆਂ ਦਾ ਆਉਂਦਾ।
ਹਾਂਜੀ
ਤੁਸੀਂ ਜੇ ਹੋ ਸਕਦਾ ਤਾਂ ਪੜ੍ਹ ਸਕੋ ਦਾ ਪ੍ਰਾਈਜ਼, ਮਤਲਬ ਇਹਦੇ 55 ਰੁਪਈਆਂ ਦਾ ਆਉਂਦਾ ਆਹ 250 ml ਦਾ।
ਹਾਂਜੀ,
ਤੇ ਆਹ ਆਪਣਾ ਸਾਰੀ 10-20 ਰੁਪਈਆਂ 'ਚ ਮਤਲਬ 1.5 ਲੀਟਰ ਬਣ ਗਿਆ।
ਇਹ ਨੈਚੁਰਲ ਜੀ ਚੀਜ਼ ਬਣ ਗਈ ਜੀ। ਹਾਂਜੀ ਹਾਂਜੀ। ਸੋ ਇਹਦੇ ਸਾਈਡ ਇਫੈਕਟ ਵੀ ਕੋਈ ਨਹੀਂ ਜੀ, ਨਾ ਹੱਥ ਖਰਾਬ ਹੋਣ, ਭਾਂਡੇ ਵੀ ਵਧੀਆ ਸਾਫ਼ ਹੋਣਗੇ ਤੇ ਬਹੁਤ ਵਧੀਆ ਜੀ।
ਹਾਂਜੀ,
ਤੇ ਚਲੋ ਫਿਰ ਆਪਾਂ ਦੱਸਦੇ ਹਾਂ ਭਾਂਡੇ ਧੋ ਕੇ ਵੀ ਕਿੰਨੇ ਵਧੀਆ ਨਿਖੇਰਦੇ ਆ ਤੇ ਕਿਵੇਂ ਕਲੀਨਿੰਗ ਕਰਦੇ ਨੇ ਜੀ।
ਠੀਕ ਹੈ ਜੀ।
ਤੇ ਲਓ ਜੀ, ਪਹਿਲਾਂ ਤਾਂ ਆਪਾਂ ਸਿੰਕ ਹੀ ਸਾਫ਼ ਕਰਦੇ ਹਾਂ, ਸਿੰਕ ਗੰਦਾ ਹੋਇਆ ਪਿਆ ਜੀ। ਤੇ ਇਹ ਤੇ ਆਪਾਂ, ਹਾਂਜੀ, ਤੇ ਇਹ ਤੇ ਆਪਾਂ ਐਵੇਂ ਐਵੇਂ ਲਾ ਦੇਣਾ ਜੀ ਸਾਰੇ।
ਸਿੰਕ ਵੀ ਬਹੁਤ ਗੰਦਾ ਹੋਇਆ ਪਿਆ ਜੀ ਹਨਾ। ਲਓ ਵੀ ਦੋਸਤੋ, ਪਹਿਲਾਂ ਰਿਜ਼ਲਟ ਤੁਹਾਨੂੰ ਸਿੰਕ ਤੇ ਦਿਖਾਉਣਾ, ਸਿੰਕ ਚੈੱਕ ਕਰੋ।
ਹਾਂਜੀ, ਤੇ ਨਹੀਂ ਆਪਾਂ ਕਿਸੇ ਵੀ ਮਤਲਬ ਉਹ ਤੇ ਲਾ ਲੈਣਾ ਬ੍ਰਸ਼ ਤੇ, ਤੇ ਐਵੇਂ ਲਾ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਉਹ ਕਰ ਦੇਣਾ ਜੀ।
ਠੀਕ ਹੈ ਜੀ, ਸਾਰੇ ਮਾਰ ਦੇਣਾ।
ਹਾਂਜੀ, ਤੇ ਝੱਗ ਵੀ ਵਧੀਆ ਬਣਦੀ ਹੈ ਤੇ ਕਲੀਨ ਤਾਂ ਬਹੁਤ ਹੀ ਜ਼ਿਆਦਾ ਕਰਦਾ ਜੀ ਇਹ।
ਹਾਂਜੀ
ਤੇ ਲਓ ਜੀ, ਸਫਾਈ ਦੇਖਿਓ ਜੀ ਤੁਸੀਂ ਇਹਦੀ, ਮਤਲਬ ਜਿਵੇਂ ਟੂਟੀਆਂ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੀਆਂ, ਜਲਦੀ ਜੰਮ ਜਾਂਦੀ ਹੈ ਜੀ ਚਾਰ ਚੁਫੇਰੇ, ਤੇ ਆਪਾਂ ਇਹਦੇ ਨਾਲ ਵਧੀਆ ਲਾ ਸਕਦੇ ਹਾਂ।
ਹਾਂਜੀ, ਜਿਵੇਂ ਟੂਟੀਆਂ ਤੇ ਮੈਲ ਜੰਮ ਜਾਂਦੀ ਹੈ ਰਮਨ, ਕਾਲਸ ਜੀ, ਤੇ ਖਾਸ ਕਰਕੇ ਆਪਣੇ ਜਿਹੜੇ ਰਸੋਈ ਵਾਲੇ ਸਿੰਕ ਉਹ ਤਾਂ ਗੰਦੇ ਹੋਈ ਰਹਿੰਦੇ ਆ ਹਨਾ।
ਹਾਂਜੀ ਹਾਂਜੀ, ਭਾਂਡਿਆਂ ਨਾਲ ਹੋ ਜਾਂਦੇ ਨੇ ਜੀ।
ਤੇ ਬਹੁਤ ਜ਼ਿਆਦਾ ਮਤਲਬ ਗੰਦ ਪਿੱਲ ਜਿਹਾ ਜੰਮ ਜਾਂਦਾ ਗਾ ਭਾਂਡਿਆਂ ਦੀ ਸਬਜ਼ੀ ਸੁਬਜੀ ਜੀ ਹਨਾ।
ਹਾਂਜੀ ਹਾਂਜੀ
ਤੇ ਇਹਦੇ ਨਾਲ ਆਪਣੇ ਨਾਲ ਵਧੀਆ ਮਤਲਬ ਸਾਰਾ ਕਲੀਨ ਹੋ ਜਾਊਗਾ।
ਹਾਂਜੀ। ਤੇ ਆਹ ਦੇਖੋ ਜੀ, ਐਵੇਂ ਉਹ ਕਰਕੇ ਤੇ ਝੱਗ ਦੇਖੋ ਜੀ, ਵਧੀਆ ਬਣਦੀ ਹੈ ਝੱਗ ਵੀ। ਤੇ ਆਪਾਂ ਇਹਨੂੰ ਸਾਰੇ ਨੂੰ ਸਾਫ਼ ਕਰ ਲਾਂਗੇ ਜੀ। ਟੂਟੀ ਦੇਖੋ ਕਿੰਨੀ ਸੋਹਣੀ ਹੋ ਗਈ ਜੀ, ਚਮਕ ਦੇਖੋ ਆ ਗਈ।
ਹਾਂਜੀ
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਸਾਫ਼ ਹੋ ਗਿਆ। ਸੋ ਇਹ ਬਹੁਤ ਹੀ ਵਧੀਆ ਚੀਜ਼ ਹੈ ਜੀ। ਤੇ ਹੁਣ ਆਪਾਂ ਮਾਂਜ ਕੇ ਦਿਖਾਉਂਦੇ ਜੀ ਭਾਂਡੇ, ਜਿਵੇਂ ਆਪਣੇ ਚਾਹ ਵਾਲੇ ਜਾਂ ਦਾਲ ਸਬਜ਼ੀ ਵਾਲੇ ਭਾਂਡੇ ਹੁੰਦੇ ਨੇਗੇ, ਉਹਨਾਂ ਤੇ ਵੀ ਬਹੁਤ ਵਧੀਆ ਵਰਕ ਕਰਦਾ ਜੀ ਇਹ।
ਹਾਂਜੀ, ਠੀਕ ਹੈ। ਮੇਨ ਤਾਂ ਆਪਣੀ ਭਾਂਡਿਆਂ ਦੀ ਹੈ ਜੀ ਗੱਲ ਹਨਾ, ਕਿਉਂਕਿ ਭਾਂਡੇ ਜ਼ਿਆਦਾ ਮਤਲਬ।
ਹਾਂਜੀ, ਡਿਸ਼ ਵਾਸ਼ ਲਾ ਲੈਣਾ ਜੀ ਆਪਾਂ ਐਵੇਂ। ਤੇ ਤੁਸੀਂ,
ਠੀਕ ਹੈ, ਝੱਗ ਵੀ ਦੇਖੋ ਦੋਸਤੋ ਪੂਰੀ ਘੈਂਟ ਬਣਦੀ ਆ।
ਹਾਂਜੀ, ਝੱਗ ਵੀ ਬਹੁਤ ਵਧੀਆ।
ਮਾੜੀ ਜੀ ਦਿਖਾਈ ਨਾ ਹੁਣ।
ਹਾਂ ਦੇਖੋ ਜੀ।
ਝੱਗ ਵੀ ਵਧੀਆ, ਉਹ ਦੂਜੇ ਡਿਸ਼ ਵਾਸ਼ ਵਾਂਗੂ ਹੀ ਬਣਦੀ ਆ ਦੋਸਤੋ, ਐ ਨਹੀਂ ਹੈਗਾ ਵੀ ਝੱਗ ਨਾ ਬਣੂਗੀ।
ਹਾਂਜੀ, ਬਸ ਪਾਣੀ ਨਹੀਂ ਬਾਹਲਾ ਪਾਉਣਾ ਜੀ।
ਹਾਂਜੀ, ਕਿਉਂਕਿ ਝੱਗ ਤਾਂ ਦੇਖੋ ਦੋਸਤੋ ਆ ਬੋਤਲ 'ਚ ਹੀ ਮਤਲਬ ਕਿੰਨੀ ਉੱਤੇ ਉੱਤੇ ਬਣੀ ਪਈ ਆ ਇਹਦੇ, ਤੇ ਭਾਂਡੇ ਦੇ ਤਾਂ ਮਤਲਬ ਬਣਨੀ ਬਣਨੀ ਆ ਜੀ ਹਨਾ।
ਹਾਂਜੀ ਹਾਂਜੀ
ਬਾਕੀ ਵੱਡੀ ਗੱਲ ਤਾਂ ਇਹ ਆ ਦੋਸਤੋ, ਕੋਈ ਕੈਮੀਕਲ ਨਹੀਂ, ਮਤਲਬ ਮਾਂਜਣ ਲਈ ਕੋਈ ਵੀ ਆਪਾਂ ਕੈਮੀਕਲ ਨਹੀਂ ਵਰਤ ਰਹੇ, ਸਾਰੀਆਂ ਆਰਗੈਨਿਕ ਨੈਚੁਰਲ ਚੀਜ਼ਾਂ ਨੇ।
ਹਾਂਜੀ। ਤੇ ਭਾਂਡੇ ਦੇਖੋ ਕਿੰਨੇ ਸੋਹਣੇ ਚਮਕਦੇ ਨੇ।
ਹੈ
ਭਾਂਡੇ ਦੇਖੋ ਜੀ, ਮੈਂ ਕਿਹਾ ਕਿੰਨੇ ਸੋਹਣੇ ਚਮਕਣ ਲੱਗ ਜਾਂਦੇ ਨੇਗੇ।
ਇੱਧਰ ਚਾਨਣ ਚ ਕਰਕੇ ਦਿਖਾਓ ਜੀ। ਦੇਖੋ ਦੋਸਤੋ, ਮਤਲਬ ਵਧੀਆ ਕਲੀਨ ਹੁੰਦੇ ਆ ਭਾਂਡੇ।
ਹਾਂਜੀ, ਤੇ ਕੜਾਂਗਾ ਕੜੂੰਗਾ ਤੇ ਵੀ ਆਪਾਂ ਮਾਰ ਸਕਦੇ ਹਾਂ ਜਿਹੜੀਆਂ ਨਿਖਰਦੀਆਂ ਨਹੀਂ ਹੈਗੀਆਂ, ਬਹੁਤ ਵਧੀਆ ਰਿਜ਼ਲਟ ਆਉਂਦਾ ਜੀ।
ਹਾਂਜੀ,
ਇਸ ਪ੍ਰਕਾਰ ਆਪਾਂ ਘਰੇ ਹੀ ਤਿਆਰ ਕਰਕੇ ਇਹਨੂੰ ਵਧੀਆ ਜਿਹੜੇ ਭਾਂਡੇ ਉਹ ਮਾਂਜ ਸਕਦੇ ਹਾਂ, ਨਾ ਹੀ ਕੋਈ ਕੈਮੀਕਲ ਆ, ਤੇ ਬਹੁਤ ਵਧੀਆ ਜਿਹੜਾ ਆਪਣੀ ਲਿਕੁਇਡ ਡਿਟਰਜੈਂਟ ਆ ਉਹ ਤਿਆਰ ਹੋ ਗਿਆ। ਸੋ ਭਾਂਡੇ ਵੀ ਆਪਾਂ ਬਹੁਤ ਵਧੀਆ ਕਲੀਨ ਕਰ ਸਕਦੇ ਹਾਂ, ਹੋਰ ਵੀ ਘਰ ਦੀ ਸਫਾਈ ਵਿੱਚ ਇਹਨੂੰ ਯੂਜ਼ ਕਰ ਸਕਦੇ ਹਾਂ। ਤੇ ਹਾਂਜੀ ਹਾਂਜੀ, ਤੇ ਖਰਚਾ ਵੀ ਬਹੁਤ ਘੱਟ ਹੈ।
ਵੱਡੀ ਗੱਲ ਖਰਚਾ ਬਹੁਤ ਘੱਟ ਆ ਜੀ ਹਨਾ।
ਸੋ ਵੇਸਟ ਚੀਜ਼ਾਂ ਤੋਂ ਆਪਾਂ ਇਹਨੂੰ ਬਣਾ ਸਕਦੇ, ਜਿਵੇਂ ਨਿੰਬੂ ਦੇ ਛਿਲਕੇ ਅਕਸਰ ਆਪਾਂ ਸਿੱਟ ਹੀ ਦਿੰਦੇ ਹੈਗੇ, ਤੇ ਉਹ ਤੋਂ ਆਪਾਂ ਇਹ ਬਹੁਤ ਵਧੀਆ ਚੀਜ਼ ਬਣਾ ਕੇ ਘਰੇ ਯੂਜ਼ ਕਰ ਸਕਦੇ ਹਾਂ ਜੀ।
ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।